ਜ਼ਿੰਦਗੀ ਨਾ ਇੱਕ ਜੰਗ ਦੇ ਮੈਦਾਨ ਵਰਗੀ ਆ। ਇਸ ਵਿੱਚ ਬਹੁਤ ਸਖਤ ਚੈਲੰਜ ਤੁਹਾਡੇ ਸਾਹਮਣੇ ਆਉਣਗੇ ਤੇ ਜੇ ਤੁਸੀਂ ਉਹ ਚੈਲੰਜਾਂ ਨੂੰ ਸਵੀਕਾਰ ਨਹੀਂ ਕਰੋਗੇ ਤਾਂ ਤੁਸੀਂ ਇਹ ਜੰਗ ਹਾਰ ਜਾਓਗੇ। ਸੋ ਇਸ ਕਰਕੇ ਛੋਟੇ-ਛੋਟੇ ਸਖਤ ਚੈਲੰਜ ਤੁਸੀਂ ਜ਼ਿੰਦਗੀ 'ਚ ਐਕਸੈਪਟ ਕਰਦੇ ਰਹਿਣਾ। ਠੰਡ ਆਉਂਦੇ ਹੀ ਬਹੁਤ ਸਾਰੇ ਦੋਸਤ ਰਜਾਈਆਂ 'ਚ ਵੜ ਕੇ ਬਹਿ ਜਾਂਦੇ ਆ ਵੀ ਹੁਣ ਤਾਂ ਯਾਰ ਸਵੇਰੇ ਨਹੀਂ ਜਲਦੀ ਉੱਠਿਆ ਜਾਣਾ, ਨਾ ਹੀ ਕੋਈ ਸਰੀਰ ਲਈ ਕਸਰਤ ਹੋਣੀ ਆ, ਨਾ ਹੀ ਕੋਈ ਰਨਿੰਗ ਹੋਣੀ ਆ। ਸੋ ਜੇ ਇਸ ਤਰ੍ਹਾਂ ਦੇ ਅਸੀਂ ਸਰਦੀ ਨੂੰ ਗਿਵ ਅਪ ਕਰ ਜਾਵਾਂਗੇ ਸਰਦੀ ਅੱਗੇ, ਤਾਂ ਅਸੀਂ ਆਪਣਾ ਉਹ ਟੀਚਾ ਕਦੇ ਹਾਸਲ ਨਹੀਂ ਕਰ ਸਕਦੇ ਜਿਹੜਾ ਅਸੀਂ weight ਘਟਾਉਣ ਦਾ ਸੁਪਨਾ ਦੇਖਿਆ ਜਾਂ ਆਪਣੇ ਆਪ ਨੂੰ ਫਿੱਟ ਕਰਨ ਦਾ ਸੁਪਨਾ ਦੇਖਿਆ। ਸੋ ਜੇ ਤੁਸੀਂ ਆਪਣੇ ਆਪ ਨੂੰ ਫਿੱਟ ਕਰਨਾ ਤਾਂ ਸਰਦੀ ਦੀ ਪਰਵਾਹ ਨਾ ਕਰੋ, ਬਾਹਰ ਨਿਕਲੋ, ਚੈਲੰਜ ਐਕਸੈਪਟ ਕਰੋ ਔਰ ਆਪਣੇ ਆਪ ਨੂੰ ਫਿੱਟ ਕਰਨ ਵਾਲਾ ਬੀੜਾ ਉਠਾ ਲਓ। ਔਰ ਸਰਦੀ ਉਸ ਬੰਦੇ ਨੂੰ ਲੱਗਦੀ ਆ ਜਿਹੜਾ ਬੰਦਾ ਸਰਦੀ ਮੰਨਦਾ। ਸੋ ਇਹ ਵੀ ਇੱਕ ਚੈਲੰਜ ਹੈਗਾ ਸਰਦੀ ਦਾ, ਤੇ ਇਹਦੇ ਅੱਗੇ ਗਿਵ ਅਪ ਨਹੀਂ ਕਰਨਾ।